ਮੋਹਾਲੀ ਵਿਖੇ ਸ਼ਰੀਆਂ ਗੂੜੀਆਂ ਚੱਲਣ ਦੀ ਵਾਰਦਾਤ ਨੂੰ ਅੰਜਾਮ ਦਿੰਦੋ ਹੀ ਇੱਕ ਨੌਜਵਾਨ ਦੀ ਮੌਤ ਹੋ ਜਾਂਦੇ ਸਮਾਚਾਰ ਪ੍ਰਾਪਤ ਹੋਏ ਦੱਸ ਦਈਏ ਕਿ ਇਹ ਮੌਕੇ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ 6 68 ਦੀਆਂ ਜਿਹਦੇ ਤਸਵੀਰਾਂ ਹੈਗੀਆਂ ਮਾਲ ਤੋਂ ਬਾਹਰ ਨਿਕਲੇ ਇੱਕ ਨੌਜਵਾਨ ਜਿਸ ਨੂੰ 9 ਤੋਂ 10 ਗੂੜੀਆਂ ਦੱਸਿਆ ਜਾ ਰਿਹਾ ਕਿ ਫਾਇਰ ਕੀਤੀਆਂ ਗਈਆਂ ਔਰ ਉਸਦੇ ਹੋਰੀ ਮੌਕੇ ਤੇ ਮੌਤ ਹੋ ਜਾਂਦੇ ਜਿਹੜੇ ਸਮਾਚਾਰ ਪ੍ਰਾਪਤ ਹੋਏ ਆ ਇਸ ਸਬੰਧੀ ਐਸਐਸਪੀ ਮੋਹਾਲੀ ਸੰਦੀਪ ਗਰਗਨ ਨੇ ਦੱਸਿਆ ਕਿ ਨੌਜਵਾਨ ਜਿਹੜਾ ਮੁੱਢਲੀ ਤੌਰ ਤੇ ਪਤਾ ਲੱਗਿਆ ਕਿ ਨੌਜਵਾਨ ਜੰਮੂ ਕਸ਼ਮੀਰ ਦਾ ਰਹਿਣ ਵਾਲਾ ਹੈ ਉਹ ਮੌਕੇ ਤੇ ਤਫतीश ਕੀਤੀ ਜਾ ਰਹੀ ਹੈ ਕਿ ਕੀ ਕਾਰਨ ਕਰਕੇ ਲੈਸ ਤੇ ਹੁਣੇ ਚਲੇ ਗਏ ਕਿਸ ਕਾਰਨ ਕਰਕੇ ਲੈਸ ਖਤਮ ਹੋਇਆ ਮੌਕੇ ਦੇ ਤਸਵੀਰਾਂ ਤੁਹਾਨੂੰ ਮੋਹਾਲੀ ਤੋਂ ਦਿਖਾਈਆਂ ਜਾ ਰਹੀਆਂ ਆ ਅ ਇੱਕ ਜਿਹੜਾ ਹੁਣੇ ਜਿਹੜਾ ਇਨਸੀਡੈਂਟ ਹੋਇਆ ਇੱਕ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੋਇਆ ਉਹਦੇ ਵਿੱਚ ਇਥੇ 에어ਪੋਰਟ ਰੋਡ ਤੇ ਇੱਕ ਬੰਦੇ ਨੂੰ ਗੋਲੀ ਮਾਰ ਕਿਉਂ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ ਦੇ ਐਸ ਪਰ ਜਿਹੜੇ ਉਹਦੀ ਡਾਕੂਮੈਂਟਸ ਐਂਡ ਡਿਟੇਲਸ ਜਿਹੜੀਆਂ ਮਿਲੀਆਂ ਇੱਕ ਉਹ ਰਾਜੇਸ਼ ਡੋਗਰਾ ਨਾਮ ਦਾ ਬੰਦਾ ਹੈ ਜਿਹ ਜਿਹੜਾ ਕਿ ਜੰਮੂ ਦਾ ਰਹਿਣ ਵਾਲਾ ਹੈ ਐਸ ਪਰ ਜਿਹੜੀ ਆਧਾਰ ਕਾਰਡ ਵਗੈਰਾ ਡਿਟੇਲਸ ਮਿਲੀਆਂ ਤੇ ਇਹ ਚ ਦੋ ਗੱਡੀਆਂ ਦੇ ਉੱਤੇ ਕੁਝ ਅਨਨੋਨ ਚਾਰ ਪੰਜ ਬੰਦੇ ਆਏ ਸੀਗੇ ਤੇ ਉਹ ਆ ਕੇ ਉਹਨਾਂ ਨੇ ਜਿਹੜੀ ਇਹ ਸ਼ੂਟਿੰਗ ਕੀਤੀ ਹੈ ਤੇ ਇਹ ਇਨਸੀਡੈਂਟ ਨੂੰ ਅਨਜਾਨਾ ਦਿੱਤਾ ਤੇ ਇਹ ਚ ਸਾਡੀਆਂ ਟੀਮਾਂ ਇਮੀਡੀਏਟਲੀ ਐਕਟੀਵੇਟ ਹੋ ਗਈਆਂ ਤੇ ਅਸੀਂ ਸਾਨੂੰ ਮੁਸ਼ਕਲੀਜ਼ ਵੀ ਕਾਫੀ ਇਹਦੇ ਵਿੱਚ ਹੈਗੇ ਤੇ ਜੇਤੀ ਜਿਹੜਾ ਹੈਗਾ ਇਹ ਟ੍ਰੇਸ ਵੀ ਕਰ ਲਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਇਹਨਾਂ ਨੂੰ ਕਰਵਾਇਆ ਸੀ ਕਿ ਅੰਦਰ ਜਾ ਰਿਹਾ ਸੀ ਮਾਲ ਦਿੱਤੀ ਤੇ ਮਾਲ ਤੋਂ ਬਾਹਰ ਨੂੰ ਜਾ ਰਿਹਾ ਸੀਗਾ ਤਾਂ ਗੋੜੀਆਂ ਚੜਾਉਣ ਵਾਲੇ ਕਿੰਨੇ ਸੀ ਇਹ 4 ਤੋਂ 5 ਜਿਹੜੇ ਹੈਗੇ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਕਿੰਨੀਆਂ ਹਿੱਟ ਹੋ ਜਾਣਗੀਆਂ ਲਗਭਗ 10 ਦੇ ਆਸ-ਪਾਸ ਜਿਹੜੇ ਹੈਗੇ ਆ ਰੌਂਡ ਦੇ ਸ਼ੰਕਾ ਹੈਗੀ ਬਾਕੀ ਅਸੀਂ ਡਿਟੇਲ ਸਾਰੀ ਫੋਰੈਂਸਿਕ ਟੀਮ ਸਾਡੀ ਮੌਕੇ ਤੇ ਆ ਗਈ ਹੈ ਤੇ ਸਾਰੀ ਡਿਟੇਲ ਚ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ ਸਰ ਇਕੱਲਾ ਹੀ ਸੀ ਪਤਾ ਲੱਗਿਆ ਹੁੰਦਾ ਤੇ ਜਨਾਮ ਨਹੀਂ ਇਹਦੇ ਨਾਲ ਵੀ ਇੱਕ ਦੋ ਸਾਥੀ ਸੀਗੇ ਤੇ ਉਹਨਾਂ ਨੂੰ ਵੀ ਡਿਟੇਲ ਕੁਛ ਥੇਰੇ ਉਧਰ ਹੋ ਗਿਆ ਪਰ ਸਾਨੂੰ ਆਇਡੈਂਟੀਫਾਈ ਹੋ ਗਏ ਨਹੀਂ ਤੇ ਉਹਨਾਂ ਤੋਂ ਵੀ ਡਿਟੇਲ ਚ ਅਸੀਂ ਜਿਹੜੇ ਪੁੱਛਾਂਗੇ ਕਿ ਕੀ ਗੱਲਬਾਤ ਹੈ ਕਿ ਕੀ ਕੋਈ ਇਤਕੂਸ਼ਮਨੀ ਵਾਲੀ ਗੱਲਬਾਤ ਹੈ ਜਾਂ ਕੋਈ ਪਰਸਨਲ ਐਨੀਮੀਟੀ ਵਾਲੀ ਗੱਲਬਾਤ ਹੈ ਕਿਉਂਕਿ ਬੰਦਾ ਜਿਹੜਾ ਹੈਗਾ ਜੰਮੂ ਦਾ ਰਹਿਣ ਵਾਲਾ ਜੋ ਐਸ ਪਰ ਡਾਕੂਮੈਂਟਸ ਤੋਂ ਪਤਾ ਲੱਗਦਾ ਸਰ ਇਹ ਕਾਲਰ ਕਿੰਨੇ ਕਿਧਰ ਭੱਜਨੇ ਸਰ ਨਹੀਂ ਹਜੇ ਤੱਕ ਇਹ ਦੇਖ ਰਹਾ ਹੁਣੇ ਇਨਸੀਡੈਂਟ ਹੋਇਆ ਹੀ ਥੋੜੀ ਜਿਹਾ ਪਹਿਲਾਂ ਤੇ ਗੱਡੀਆਂ ਆਈਆਂ ਸੀ ਪੰਜਾਬ ਨਾ ਬੰਦ ਨੇ ਜਾਂ ਕੋਈ ਹੋਰ ਨੰਬਰ ਤੇ ਇੱਕ ਜੀਐਨਕੇ ਨੰਬਰ ਹੈ ਤੇ ਇੱਕ ਚੰਡੀਗੜ੍ਹ ਨੰਬਰ ਹੈ ਉਹਦੀ ਵੀ ਡਿਟੇਲਸ ਅਸੀਂ ਦੇ ਦਿੰਦੇ ਹਾਂ ਜੰਮੂ ਨੰਬਰ ਹੈ ਹਾਂਜੀ ਸਰ ਲੱਗਿਆ ਇਹ ਨਹੀਂ ਪਤਾ ਲੱਗਿਆ ਇੱਥੇ ਕੀ ਕਰਨਾ ਹੈ ਅਸੀਂ ਨਹੀਂ ਹਜੇ ਇਹ ਤਾਂ ਜਸਟ ਹੁਣੇ ਇਨਸੀਡੈਂਟ ਹੋਇਆ ਸਾਰੀ ਇਹਦੀ ਇਹ ਅਜੇ ਤਾਂ ਕਾਰਡ ਤੇ ਆਈਡੈਂਟੀਫਿਕੇਸ਼ਨ ਹੋਈ ਹੈ ਇਹ ਸਾਰੀ ਡਿਟੇਲ ਜਿਹੜੇ ਇਹ ਚ ਹੁਣੇ ਅਸੀਂ ਸਾਡੀ ਟੀਮ ਜਲਦੀ ਲੱਗੀ ਹੈ ਤੇ ਛੇਤੀ ਛੇਤੀ ਇਹਨੂੰ ਅਸੀਂ ਕਲੀਅਰ ਕਰਾਂਗੇ ਠ